ਪ੍ਰਵਾਸੀ ਮਜ਼ਦੂਰ ਨੇ ਜਿਹੜੇ ਵੀ ਅ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ Punjab ਤੋਂ ਬਾਹਰ ਦਾ ਉਹਨੂੰ ਅਸੀਂ ਨਾ ਮਕਾਨ ਕਿਰਾਏ ਤੇ ਦਈਏ, ਨਾ ਜਗ੍ਹਾ ਖਰੀਦਣ ਦਈਏ, ਠੀਕ ਹੈ ਇਹ?
ਹਾਂਜੀ।
ਸਰਪੰਚ ਸਾਹਿਬ ਤਾਂ ਕਹਿੰਦੇ ਵੀ ਠੀਕ ਨਹੀਂ ਹੈਗਾ ਫੈਸਲਾ ਜੀ।
ਨਹੀਂ ਸਰ, ਹੁਣ ਸਾਨੂੰ ਕਿਹਾ, ਸਾਨੂੰ ਤਾਂ ਪਿੰਡ ਦੇ ਅੰਗਰ ਲੱਗਣਾ, ਸਰਪੰਚ ਤਾਂ ਇਕੱਲੇ ਕਰਕੇ ਥੋੜ੍ਹੀ ਸੀ ਉਹ ਕਰਨਾ, ਆਪਣੀ ਫੈਮਿਲੀ ਵਿਗਾੜਨੀ। ਵੀ SHO ਐਂ ਕਹਿੰਦਾ ਵੀ ਕੌਣ ਹੁੰਦੇ ਫੈਸਲਾ ਲੈਣੇ, ਜਦ ਸਾਡਾ ਉਰੇ ਝਗੜਾ ਹੁੰਦਾ ਜਦ ਕਾਹਤੇ ਨਹੀਂ ਹੁੰਦੇ, ਜਦ SHO ਕਹਿੰਦਾ ਵੀ ਗੱਡੀ ਨਹੀਂ ਹੈਗੀ ਉਰੇ। ਉਦੋਂ ਇਹਨਾਂ ਦਾ ਫੋਨਾਂ ਵਿੱਚ ਇੰਨਾ ਝਗੜਾ ਹੋਇਆ, ਉਹਦੇ ਘਰ ਵਾਲੀ ਦਾ ਕਾਚੂ ਕੁਚੂ ਮਾਰ ਕੇ ਗਿਆ ਉਹ, ਉਦੋਂ ਕਿੱਥੇ ਦੇ ਪੁਲਿਸ ਵਾਲੇ?
ਤੇ ਬਾਹਰ ਜਿਹੜਾ ਛਡਾਉਣ ਗਿਆ ਸੀ ਕਹਿੰਦੇ ਉਹਦਾ ਵੀ ਮਾਰਿਆ।
ਉਹਦੇ ਵੀ ਮਾਰਿਆ। ਫਿਰ ਉਦੋਂ SHO ਕਿੱਥੇ ਦਾ? ਸਾਡੇ ਪਿੰਡ 'ਚ ਕੋਈ ਉੱਨੀ ਇੱਕੀ ਹੋ ਜੇ, ਸਾਨੂੰ ਪੁੱਛੋਗੇ ਤੁਸੀਂ ਆ ਕੇ? ਜਾਂ ਸਾਡੇ
ਕਿ ਤੁਸੀਂ ਕਹਿੰਦੇ ਬਈ ਤੁਸੀਂ ਸਾਡੀ ਸੁਣਨੀ ਨਹੀਂ, ਸਾਨੂੰ ਆਪਣੀ ਰਾਖੀ ਆਪ ਕਰ ਲੈਣ ਦਿਓ।
ਅਸੀਂ ਆਪੇ ਕਰ ਰਹੇ, ਸਾਡਾ ਪਿੰਡ ਗੈਲ ਹੈ, ਜੇ ਅਸੀਂ ਮਰਨ ਵੀ ਲੱਗੇ ਸਾਡਾ ਪਿੰਡ ਗੈਲ ਹੈ, ਹਨਾ। ਕੁਛ ਵੀ ਕਰ ਸਕਦੇ ਸੀ ਅਸੀਂ ਪਿੰਡ ਦੇ, ਜਾਂ ਅਸੀਂ ਵੋਟਾਂ ਪਾਉਣੀਆਂ, ਸਾਡੇ ਅਧਿਕਾਰ ਵੀ ਪੂਰੇ ਆ। ਇਹ ਵੀ ਤਾਂ ਹੁਣ ਸਾਡੇ ਹੀ ਹੈ, ਜਿਨ੍ਹਾਂ ਨੇ ਮਤੇ ਪਾਏ ਉਹ ਵੀ ਆਪਣੇ ਆ।
Mohali ਜ਼ਿਲ੍ਹੇ ਦਾ ਪਿੰਡ ਹੈ ਮੁੰਦੋ ਸੰਗਤੀਆਂ। ਇੱਕ ਵਾਰ ਦਿਖਾ ਦਈਏ ਇਹ ਪਿੰਡ ਦਾ ਅੰਦਰੂਨੀ ਹਿੱਸਾ, ਗੁਰੂ ਘਰ ਚੌਂਕ ਹੈ, ਇਹ ਸੱਥ ਕਿਹਾ ਜਾ ਸਕਦਾ ਪਿੰਡ ਦੀ ਜਾਂ ਪੰਚਾਇਤ ਘਰ ਇਹਨੂੰ ਕਹਿ ਲਈਏ ਆਪਾਂ, ਅ, ਸਾਂਝੀ ਜਗ੍ਹਾ ਹੈ ਪਿੰਡ ਦੀ। ਤਾਂ ਇਸ ਪਿੰਡ ਦੇ ਵਿੱਚ ਪ੍ਰਵਾਸੀ ਲੋਕਾਂ ਤੋਂ ਦੁਖੀ ਹੋ ਕੇ ਇੱਕ ਮਤਾ ਪਾਇਆ ਜਾਂਦਾ ਹੈ। ਮਤਾ ਦੇ ਮੁਤਾਬਕ ਗੱਲ ਇਹ ਰਹਿੰਦੀ ਹੈ ਵੀ ਇਸ ਪਿੰਡ ਦੇ ਵਿੱਚ ਹੁਣ ਕੋਈ ਨਾ ਤਾਂ ਪ੍ਰਵਾਸੀ ਕਹਿੰਦੇ ਭਾਈ ਜ਼ਮੀਨ ਖਰੀਦੂਗਾ, ਨਾ ਹੀ ਉਹਨੂੰ ਕਿਰਾਏ ਦੇ ਉੱਤੇ ਕੋਈ ਘਰ ਦੇਗਾ। ਇਹਦੇ ਵਿੱਚ ਲੋਕਾਂ ਦੇ ਅ, ਆਪਾਂ ਨੇ ਵਿਚਾਰ ਲਏ ਪਿੰਡ ਵਾਸੀਆਂ ਦੇ। ਤਾਂ ਮਾਤਾ ਜੀ ਹੋਰੀ ਨੇ, ਮਾਤਾ ਜੀ ਕਿਵੇਂ ਵੇਖਦੇ ਹੋ ਜੀ ਇਹ ਪਿੰਡ ਵਾਲਿਆਂ ਨੇ ਜੋ ਤੁਸੀਂ ਅ, ਇਕੱਠੇ ਹੋ ਕੇ ਉਹਦੇ ਹੱਕ ਦੇ ਵਿੱਚੋਂ ਜੀ ਗੱਲ ਜੋ ਕੀਤੀ ਹੈ ਜੀ ਇਹ ਕੀ?
ਹਾਂਜੀ। ਹਾਂਜੀ, ਮੈਂ ਤਾਂ ਜੀ ਹੈ ਨਹੀਂ ਤੇ ਉਰੇ।
ਅੱਛਾ, ਤੁਸੀਂ ਐ ਨਹੀਂ ਸੀ। ਇਹਨਾਂ ਨੇ ਮਤਾ ਪਾਇਆ ਵੀ ਭਾਈ ਪ੍ਰਵਾਸੀ ਮਜ਼ਦੂਰ ਨੇ ਜਿਹੜੇ ਵੀ ਅ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਜਿਹੜਾ Punjab ਤੋਂ ਬਾਹਰ ਦਾ ਉਹਨੂੰ ਅਸੀਂ ਨਾ ਮਕਾਨ ਕਿਰਾਏ ਤੇ ਦਈਏ, ਨਾ ਜਗ੍ਹਾ ਖਰੀਦਣ ਦਈਏ, ਠੀਕ ਹੈ ਇਹ?
ਹਾਂਜੀ ਹਾਂਜੀ, ਠੀਕ ਹੈ ਜੀ।
ਤੁਸੀਂ ਵੀ ਦੁਖੀ ਸੀ ਇਹਨਾਂ ਲੋਕਾਂ ਤੋਂ?
ਹਾਂਜੀ, ਬਹੁਤ।
ਕਾਰਨ ਕੀ ਜੀ, ਕੀ ਕੀ ਕਰਦੇ ਇਹ?
ਬਸ ਜੀ ਚੋਰੀਆਂ ਕਰਦੇ ਜੀ, ਚੋਰੀਆਂ ਕਰਦੇ ਜੀ, ਤੁਹਾਨੂੰ ਪਤਾ ਹੀ ਹੈ।
ਅੱਛਾ, ਹੋਰ ਵੀ ਕਈ ਘਟਨਾਵਾਂ ਇਹਨਾਂ ਨੇ ਕੀਤੀਆਂ ਇੱਥੇ ਜੀ, ਤੇ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਵਗੈਰਾ ਕਿਸੇ ਨੇ ਕੁਝ ਨਹੀਂ ਕੀਤਾ, ਉਸੇ ਕਰਕੇ ਫਿਰ ਇਹ ਜਿਹੜਾ ਫੈਸਲਾ ਲਿਆ ਗਿਆ।
ਜੀ ਹਾਂਜੀ। ਨਹੀਂ ਨਹੀਂ ਜੀ।
ਤਾਂ ਬਿਲਕੁਲ ਇਹ ਫੈਸਲਾ ਅ, ਦੇ ਨਾਲ ਜਿਹੜੇ ਸਹਿਮਤ ਨੇ। ਕਿਵੇਂ ਦੇਖਦੇ ਹੋ ਜੀ? ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਜੀ ਪ੍ਰਕਾਸ਼ ਕੌਰ ਹੈ।
ਤੇ ਤੁਸੀਂ ਅ, ਇਸੇ ਪਿੰਡ ਤੋਂ ਜੀ?
ਹਾਂਜੀ ਹਾਂਜੀ
ਤੇ ਜਿਹੜਾ ਇਹ ਫੈਸਲਾ ਲਿਆ ਗਿਆ ਜੀ, ਤੁਸੀਂ ਸਹਿਮਤ ਹੋ ਇਹਦੇ ਨਾਲ?
ਹਾਂਜੀ।
ਸਰਪੰਚ ਸਾਹਿਬ ਤਾਂ ਕਹਿੰਦੇ ਵੀ ਠੀਕ ਨਹੀਂ ਹੈਗਾ ਫੈਸਲਾ।
ਨਹੀਂ ਸਰ, ਹੁਣ ਸਾਨੂੰ ਕਿਹਾ, ਸਾਨੂੰ ਤਾਂ ਪਿੰਡ ਦੇ ਅੰਗਰ ਲੱਗਣਾ, ਸਰਪੰਚ ਤਾਂ ਇਕੱਲੇ ਕਰਕੇ ਥੋੜ੍ਹੀ ਸੀ ਉਹ ਕਰਨਾ, ਆਪਣੀ ਫੈਮਿਲੀ ਵਿਗਾੜਨੀ ਹੈ ਨਾ।
ਕੀ ਮਤਲਬ ਕਿ ਕਿਸ ਤਰ੍ਹਾਂ ਦੀਆਂ ਪ੍ਰੋਬਲਮ ਆਉਂਦੀਆਂ ਸੀਗੀਆਂ ਜੀ ਪ੍ਰਵਾਸੀ ਲੋਕਾਂ ਦੇ ਨਾਲ?
ਤੁਸੀਂ ਦੱਸਿਆ ਤਾਂ ਵੀ ਚੋਰੀਆਂ ਕਰਦੇ ਆ, ਬਾਬਿਆਂ ਪਰ ਵੀ ਚੋਰੀ ਕਰੀ ਉਹਨਾਂ ਨੇ, ਚੋਰੀ ਕਰਦੇ ਆ। ਦੂਈ ਗੱਲ ਹੁਣ ਤੁਸੀਂ ਕਹਿੰਦੇ ਵੀ SHO ਐਂ ਕਹਿੰਦਾ ਵੀ ਕੌਣ ਹੁੰਦੇ ਫੈਸਲਾ ਲੈਣੇ, ਜਦ ਸਾਡਾ ਉਰੇ ਝਗੜਾ ਹੁੰਦਾ ਜਦ ਕਾਹਤੇ ਨਹੀਂ ਹੁੰਦੇ, ਜਦ SHO ਕਹਿੰਦਾ ਵੀ ਗੱਡੀ ਨਹੀਂ ਹੈਗੀ ਉਰੇ।
ਜਦ ਕਿਉਂ ਨਹੀਂ ਆਉਂਦਾ ਕੋਈ ਰੇ?
ਜਦੋਂ ਤੱਕ ਕਾਰਵਾਈ ਕਰਨੀ ਹੁੰਦੀ ਉਦੋਂ ਪੁਲਿਸ ਆਪ ਭਗੌੜੀ ਹੋ ਜਾਂਦੀ, ਆਉਂਦੇ ਨਹੀਂ ਉਦੋਂ।
ਆਉਂਦੇ ਤਾਂ ਨਹੀਂ, ਆਉਂਦੇ ਨਹੀਂ ਸਾਡੇ ਕੋਲ। ਉਦੋਂ ਇਹਨਾਂ ਦਾ ਫੋਨਾਂ ਵਿੱਚ ਇੰਨਾ ਝਗੜਾ ਹੋਇਆ, ਉਹਦੇ ਘਰ ਵਾਲੀ ਦਾ ਕਾਚੂ ਕੁਚੂ ਮਾਰ ਕੇ ਗਿਆ ਉਹ, ਉਦੋਂ ਕਿੱਥੇ ਦੇ ਪੁਲਿਸ ਵਾਲੇ?
ਅੱਛਾ ਜੀ।
ਪੰਦਰਾਂ
ਪ੍ਰਵਾਸੀ ਬੰਦੇ ਨੇ ਆਪਣੇ ਬੰਦੇ ਦਾ ਵੀ ਮਾਰਤਾ ਪਿੰਡ ਦੇ ਦਾ ਹੀ, ਉਹਦੇ ਬਾਅਦ ਜਿਹੜਾ ਛਡਾਉਣ ਗਿਆ ਸੀ ਕਹਿੰਦੇ ਉਹਦਾ ਵੀ ਮਾਰਿਆ।
ਆਪਣੇ ਘਰ ਵਾਲੀ ਦੀ ਮਾਰ ਕੇ ਗਿਆ ਉਹ, ਉਹਦੇ ਵੀ ਮਾਰਿਆ। ਫਿਰ ਉਦੋਂ SHO ਕਿੱਥੇ ਦਾ? ਸਾਡੇ ਪਿੰਡ 'ਚ ਕੋਈ ਉੱਨੀ ਇੱਕੀ ਹੋ ਜਾਏ, ਸਾਨੂੰ ਪੁੱਛੋਗੇ ਤੁਸੀਂ ਆ ਕੇ, ਹਨਾ?
ਜਦੋਂ ਕੋਈ ਚਿੱਟਾ ਵੇਚਣ ਵਾਲੇ ਦੀ ਕੰਪਲੇਂਟ ਕਰਦਾ ਜਾਂ ਭਾਈ ਭਾਈ ਨਸ਼ਾ ਕੋਈ ਵੇਚਦਾ ਹੈ ਜਾਂ ਖਾਂਦਾ, ਉਦੋਂ ਐਕਸ਼ਨ ਨਹੀਂ ਹੁੰਦਾ, ਜਦੋਂ ਉਹਦੀ ਥਪੜਾਈ ਹੋ ਜਾਂਦੀ ਉਦੋਂ ਆ ਜਾਂਦੇ ਆ।
ਫਿਰ ਆ ਜਾਂਦੇ। ਸਾਡੇ ਕੋਲ ਵੀ ਹੁੰਦੀ ਕੋਈ, ਅਸੀਂ ਹੋਰ ਵੀ ਫੋਨ ਕਰਦੇ ਉਸ ਟਾਈਮ, ਕਹਿੰਦੇ ਸਾਡੇ ਕੋਲ ਟਾਈਮ ਨਹੀਂ ਹੈਗਾ ਜੀ, ਗੱਡੀ ਨਹੀਂ ਹੈਗੀ। ਫਿਰ ਕਿੱਥੇ ਤੇ ਹੋ ਜਾਂਦਾ ਨਾ ਟਾਈਮ ਨਾ।
ਮਤਲਬ ਫਿਰ ਤੁਸੀਂ ਇਹ ਮੰਨਦੇ ਹੋ ਬਈ ਭਾਈ ਫਿਰ ਪੁਲਿਸ ਵਾਲਿਆਂ ਨੂੰ ਕੋਈ ਅਧਿਕਾਰ ਨਹੀਂ ਫੋਨ ਕਰਨ ਦਾ, ਜੇ ਤੁਸੀਂ ਸਾਡੇ ਹਾਂ ਨਹੀਂ ਨਹੀਂ ਜਿਹੜੇ ਪੁਲਿਸ ਵਾਲੇ ਸਾਨੂੰ ਕਰਦੇ ਵੀ ਉਹ ਵੀ ਨਾ ਕਰੇ, ਇਹ ਕਹਿੰਦੇ ਹੋ।
ਅਸੀਂ ਕਰਨਾ ਹੀ ਨਹੀਂ, ਅਸੀਂ ਤਾਂ ਸਿੱਧਾ ਹੀ ਨਹੀਂ ਕਰੇ, ਸਾਨੂੰ ਫੋਨ ਕਰਨ ਦਾ ਫਾਇਦਾ ਨਹੀਂ ਜਦ ਸਾਡੀ ਸੁਣਦਾ ਹੀ ਨਹੀਂ ਕੋਈ।
ਮਤਲਬ ਕਿ ਤੁਸੀਂ ਕਹਿੰਦੇ ਬਈ ਤੁਸੀਂ ਸਾਡੀ ਸੁਣਨੀ ਨਹੀਂ, ਸਾਨੂੰ ਆਪਣੀ ਰਾਖੀ ਆਪ ਕਰ ਲੈਣ ਦਿਓ।
ਅਸੀਂ ਆਪੇ ਕਰ ਰਹੇ, ਸਾਡਾ ਪਿੰਡ ਗੈਲ ਹੈ, ਜੇ ਅਸੀਂ ਮਰਨ ਵੀ ਲੱਗੇ ਸਾਡਾ ਪਿੰਡ ਗੈਲ ਹੈ, ਹਨਾ। ਸਾਨੂੰ ਇਹ ਚੰਗਾ ਨਹੀਂ ਲੱਗਿਆ ਜਦੋਂ ਉਦਣ ਭਈਏ ਇੰਨੇ ਲੜੇ ਫੋਨਾਂ ਪਿੱਛੇ, ਬਹੁਤ ਕਿਹਾ SHO ਨੂੰ ਵੀ, ਇਹਨਾਂ ਨੂੰ ਫੋਨ ਕਰਿਆ ਵਾ, ਫਿਰ ਕਾਹਤੇ ਨਹੀਂ ਆ ਰਹੇ ਉਸ ਟਾਈਮ 'ਚ? ਮੌਕਾ ਤਾਂ ਦੇਖੋ, ਕਿਸੇ ਬੰਦੇ ਨੂੰ ਭੇਜ ਕੇ ਮੌਕਾ ਤਾਂ ਦੇਖ ਸਕਦੇ ਨਾ ਆਪਣਾ, ਮੌਕਾ ਕਿਉਂ ਨਹੀਂ ਦੇਖਦੇ ਉਹ?
ਬਹੁਤ ਲੋਕਾਂ ਨੇ ਕਹਿਣਾ ਜੀ ਪਿੰਡ ਨਫ਼ਰਤ ਫੈਲਾ ਰਿਹਾ ਜੀ ਇਸ ਤਰ੍ਹਾਂ, ਕਿਉਂਕਿ ਹੱਕ ਦੇ ਵਿੱਚ।
ਕੋਈ ਵੀ ਨਹੀਂ ਹੈਗਾ, ਸਾਰਾ ਪਿੰਡ ਤਾਂ ਸਾਡਾ ਗੈਲ ਹੈ। ਜਾਂ ਚਾਰ ਸੌ ਬੰਦੇ ਨੇ ਸਾਈਨ ਕਰਤੇ, ਹੋਰ ਵੀ ਬੰਦੇ ਸਾਈਨ ਕਰ ਰਹੇ ਹੈ ਨਾ।
ਅੱਛਾ, ਸਾਰੇ ਹੀ ਪਿੰਡ ਨਾਲ ਹੈ ਇੱਕ ਸਰਪੰਚ ਨੂੰ ਛੱਡ, ਇਕੱਲਾ ਹੀ ਸਰਪੰਚ?
ਨਹੀਂ ਹੋਣਗੇ ਪੰਜ ਚਾਰ, ਪੰਜ ਚਾਰ ਘਰ ਹੋਣਗੇ ਉਹਨਾਂ ਗੱਲ ਵੀ, ਅਸੀਂ ਉਹਨਾਂ ਗੱਲ ਵੀ ਸਰਪੰਚ ਦੇ ਵੀ ਵਿਰੁੱਧ ਨਹੀਂ ਅਸੀਂ, ਪਰ ਅਸੀਂ ਥਾਣੇ ਵਾਲੇ ਗੱਲ ਵਿਰੁੱਧ ਹੈ। ਥਾਣੇ ਵਾਲੇ ਤੇ ਅਸੀਂ ਐ ਵਿਰੁੱਧ ਹੈ, ਜਾਂ ਸਾਡੀ ਸੁਣਦਾ ਨਹੀਂ ਕੋਈ। ਉਦਣ ਫੋਨਾਂ ਪਿੱਛੇ ਇਹਨਾਂ ਦੀ ਲੜਾਈ ਹੋਈ, ਉਹ ਆਪਣੇ ਘਰ ਵਾਲੀ ਨੂੰ ਮਾਰ ਕੇ ਗਏ ਆ। ਫਿਰ ਪੁੱਛਦੇ ਤਾਂ ਆ ਕੇ ਸਾਨੂੰ ਇਹ ਵੀ ਕਿਆ ਹੋਇਆ ਲੱਗ ਗੁਆਂਢ 'ਚ, ਹਨਾ।
ਜਦੋਂ ਤੁਸੀਂ ਹਿਫਾਜ਼ਤ ਨਹੀਂ ਕਰਨੀ ਫਿਰ ਭਾਈ ਅਖੀਰ ਨੂੰ ਮਰਦੇ ਨੇ ਤਾਂ ਮੁੱਠੇ ਨੂੰ ਹੱਥ ਪਾਉਣਾ ਹੀ ਆ।
ਅਸੀਂ ਕਰ ਸਕਦੇ, ਕੁਛ ਵੀ ਕਰ ਸਕਦੇ ਸੀ ਅਸੀਂ ਪਿੰਡ ਦੇ, ਜਾਂ ਅਸੀਂ ਵੋਟਾਂ ਪਾਉਣੀਆਂ, ਸਾਡੇ ਅਧਿਕਾਰ ਵੀ ਪੂਰੇ ਆ। ਇਹ ਵੀ ਤਾਂ ਹੁਣ ਸਾਡੇ ਹੀ ਹੈ, ਜਿਨ੍ਹਾਂ ਨੇ ਮਤੇ ਪਾਏ ਉਹ ਵੀ ਆਪਣੇ ਆ। ਸਾਨੂੰ ਕੋਈ ਕਿਸੇ ਦਾ ਕੋ ਨਹੀਂ ਹੈਗਾ, ਪਰ ਜੋ ਫੈਸਲਾ ਲਿਆ ਪਿੰਡ ਨੇ ਬਹੁਤ ਵਧੀਆ ਲਿਆ।
ਸੋ ਪਿੰਡ ਦੇ ਫੈਸਲੇ ਦੇ ਨਾਲ ਸਹਿਮਤ ਹੈ। ਚਾਰ ਸੌ ਲੋਕਾਂ ਨੇ ਜਿਹੜੇ ਹੈਗੇ ਆ ਇਸ ਮਤੇ ਦੇ ਉੱਤੇ ਕਹਿੰਦੇ ਸਾਈਨ ਕੀਤੇ ਨੇ। ਆਮ ਲੋਕਾਂ ਦੀ ਰਾਏ, ਇਸ ਪਿੰਡ ਦੇ ਲੋਕਾਂ ਦੀ ਰਾਏ ਜਿਹੜੀ ਅਸੀਂ ਲੈ ਰਹੇ ਹਾਂ ਇਸ ਵਕਤ, ਤਾਂ ਜ਼ਰੂਰ ਆਪਾਂ ਇਸ ਦੇ ਵਿੱਚ ਆ ਦੱਬ ਲਿਓ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਅੱਛਾ, ਦੇਵ ਸਿੰਘ ਹੈ ਜੀ।
ਦੇਵ ਸਿੰਘ। ਤੁਹਾਡੇ ਪਿੰਡ ਦੇ ਵਿੱਚ ਇੱਕ ਮਤਾ ਪਿਆ, ਪਤਾ ਤੁਹਾਨੂੰ ਜੀ?
ਹਾਂ ਜੀ।
ਕਹਿੰਦੇ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਵੀ ਉਹਨਾਂ ਨੂੰ ਇੱਥੇ ਕਿਰਾਏ ਤੇ ਮਕਾਨ ਜਾਂ ਜਗ੍ਹਾ ਨਹੀਂ ਹੁਣ ਲੈਣ ਦਿੱਤੀ ਜਾਊਗੀ, ਠੀਕ ਪਿਆ ਮਤਾ?
ਗੱਲ ਪਤਾ ਕੀ ਹੈ, ਜਿਹੜੇ ਬੰਦੇ ਚੋਰੀਆਂ ਕਰਦੇ ਉਹਨਾਂ ਨੂੰ ਤਾਂ ਲੈ ਲੈਂਦੇ।
ਬੰਦੇ ਚੋਰੀਆਂ ਕਰਦੇ ਉਹਨਾਂ ਤੋਂ ਦੁਖੀ ਸੀ ਤੁਸੀਂ, ਇਸ ਕਰਕੇ ਇਹ ਸਟੈਪ ਚੁੱਕਣਾ ਪਿਆ।
ਹਾਂ ਜੀ। ਪੰਜ ਵਾਰੀ ਪੀਰਖਾਨੇ ਚੋਰੀ ਹੋ ਲਈ,
ਹੂੰ ਹੈ।
ਫਿਰ ਗੁਟਕਾ ਸਾਹਿਬ ਚੱਕ ਕੇ ਉੱਧਰ ਸਮਾਧਾਂ ਤੋਂ ਇੱਥੇ ਲੈ ਕੇ ਪਾ ਲਿਆ।
ਅੱਛਾ,
ਹਾਂ ਜੀ।
ਅਜਿਹੀਆਂ ਘਟਨਾਵਾਂ ਹੋ ਲਈਆਂ ਬਹੁਤ ਸਾਰੀਆਂ ਹਨਾ, ਉਹਦੇ ਕਰਕੇ ਫਿਰ ਇਹ ਸਟੈਪ ਚੁੱਕਣਾ ਪਿਆ ਜੀ ਤੁਹਾਨੂੰ?
ਹਾਂ।
ਇਹ ਸਹੀ ਚੁੱਕਿਆ ਜੀ?
ਹਾਂ।
ਉਹਦੇ ਨਾਲ ਸਾਈਨ ਕਰਤੇ ਤੁਸੀਂ ਵੀ?
ਹਾਂ।
ਅੱਛਾ, ਤੁਸੀਂ ਕੀ ਕਹਿੰਦੇ ਹੋ ਜੀ ਇਹਨੂੰ?
ਮੈਨੂੰ ਨਹੀਂ ਬਾਈ ਬਾਰੇ ਪਤਾ।
ਨਹੀਂ, ਜਿਹੜਾ ਇਹ ਇਹ ਮਸ ਇਹਦੇ ਨਾਲ ਹੋ ਤੁਸੀਂ ਫੈਸਲੇ ਦੇ?
ਪਤਾ ਕੀ ਹੈ, ਜਿਹੜੇ ਬੰਦੇ ਮੋਟਰਾਂ 'ਤੇ ਬੈਠੇ ਉਹਨਾਂ ਉਹਨਾਂ ਦਾ ਕੋਈ ਇਤਰਾਜ਼ ਨਹੀਂ ਸਾਨੂੰ।
ਨਾ ਫੈਸਲੇ ਦੇ ਨਾਲ ਹੈ ਟਾਈਮ ਉਹ ਤਾਂ ਚਾਲੀ ਸਾਲ ਦੇ ਰਹਿੰਦੇ ਆ।
ਹਾਂਜੀ, ਉਹ ਵੀ ਇਹ ਕਹਿੰਦੇ ਜੀ ਪੁ- ਪੁਰਾਣੇ ਬੈਠੇ ਜਿਹੜੇ ਚਾਲੀ ਸਾਲਾਂ ਤੋਂ,
ਉਹਨਾਂ ਦੇ ਪਰਿਵਾਰ ਵੀ ਹੈ, ਸਭ ਕੁਛ ਹੈ ਉਹਨਾਂ ਦਾ।
ਉਹ ਮਤਲਬ ਕਿ ਰਹਿੰਦੇ ਵੀ ਤੁਹਾਡੇ ਨਾਲ ਠੀਕ ਹੈ, ਮਿਲ ਵਰਤ ਕੇ, ਕਦੇ ਉਹਨਾਂ ਦੀ ਸ਼ਿਕਾਇਤ ਨਹੀਂ ਆਈ।
ਲੇਬਰ ਕਰਦੇ ਨੇ ਬੰਦੇ, ਬਾਕੀ ਇੱਥੇ ਚੋਰੀਆਂ ਕਰਦੇ ਨੇ।
ਉਹਨਾਂ ਨੇ ਕੋਈ
ਕਈ ਲੋਕ ਮਤਲਬ ਕਿ ਕੰਮ ਕਿਤੇ ਹੋਰ ਕਰਦੇ ਆ, ਤੁਹਾਡੇ ਪਿੰਡ 'ਚ ਰਹਿੰਦੇ, ਫਿਰ ਇੱਥੇ ਹੀ ਚੋਰੀਆਂ ਕਰਦੇ, ਇੱਥੇ ਹੀ ਨਸ਼ਾ ਕਰਦੇ।
ਹਾਂ, ਅਸੀਂ ਗਲੀਆਂ ਮਾ ਥੁੱਕੀ ਜਾਂਦੇ ਪਾ ਖਾ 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 ਪਾਉਣ।
ਹਾਂ ਹਾਂ ਹਾਂ, ਠੀਕ ਨਹੀਂ, ਹੋਰ ਕੋਈ ਸਾਨੂੰ ਕੋਈ ਇਤਰਾਜ਼ ਨਹੀਂ। ਜਿਹੜੇ ਮੋਟਰਾਂ 'ਤੇ ਬੈਠੇ ਨੇ, ਬੈਠੇ ਰਹਿਣ ਵਿਚਾਰੇ। ਹਾਂ।
ਸੋ ਜਿਹੜੇ ਲੰਮੇ ਸਮੇਂ ਤੋਂ ਚਾਲੀ ਚਾਲੀ ਸਾਲ ਕਹਿੰਦੇ ਜਿਨ੍ਹਾਂ ਨੂੰ ਹੋ ਗਿਆ, ਉਹ ਬੈਠੇ ਨੇ ਮੋਟਰਾਂ ਦੇ ਉੱਤੇ, ਤਾਂ ਉਹਨਾਂ ਦੇ ਨਾਲ ਭਾਈਚਾਰਕ ਸਾਂਝ ਇਸ ਪਿੰਡ ਦੀ ਬਣੀ ਹੋਈ ਹੈ, ਉਹਨਾਂ ਨੂੰ ਦੇ ਨਾਲ ਕੋਈ ਇਤਰਾਜ਼ ਨਹੀਂ, ਜਿਵੇਂ ਉਹਨਾਂ ਨੇ ਵੀ ਦੱਸਿਆ। ਪਰ ਦੂਜੇ ਲੋਕ ਜਿਹੜੇ ਨੇ, ਮਜ਼ਦੂਰ ਨੇ ਜਾਂ ਹੋਰ ਫੈਕਟਰੀਆਂ ਇੱਥੇ ਨੇੜੇ ਤੇੜੇ, ਉਹਨਾਂ ਦੇ ਵਿੱਚ ਕੰਮ ਕਰਦੇ ਨੇ, ਲੇਬਰ ਕਰਦੇ ਨੇ, ਤਾਂ ਉਹਨਾਂ ਤੋਂ ਇਤਰਾਜ਼ ਹੋਇਆ ਕਿਉਂਕਿ ਚੋਰੀਆਂ ਹੋਈਆਂ ਤੇ ਪੁਲਿਸ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ, ਜਿਸ ਤੋਂ ਬਾਅਦ ਇਸ ਪਿੰਡ ਨੂੰ ਫਿਰ ਆਪ ਫੈਸਲਾ ਲੈਣਾ ਪਿਆ, ਉਹ ਜਿਸ ਦੇ ਤਹਿਤ ਇਹ ਮਤਾ ਪਾ ਦਿੱਤਾ ਜਾਂਦਾ ਹੈ ਵੀ ਅੱਜ ਤੋਂ ਭਾਈ ਪਿੰਡ ਮੁੰਦੋਂ ਸੰਗਤੀਆਂ ਦੇ ਵਿੱਚ ਕੋਈ ਵੀ ਪ੍ਰਵਾਸੀ ਨਾ ਜ਼ਮੀਨ ਖਰੀਦੂਗਾ, ਨਾ ਉਸ ਨੂੰ ਕਿਰਾਏ ਤੇ ਜ਼ਮੀਨ ਜਾਂ ਫਿਰ ਮਕਾਨ ਦਿੱਤਾ ਜਾਵੇਗਾ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.